ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਹੋਰ ਖੁਸ਼ਖਬਰੀ ਹੈ, ਬਹੁਤ ਤੇਜ਼ੀ ਦੇ ਨਾਲ ਕੈਨੇਡਾ ਤੋਂ ਸੁਪਰ ਵੀਜ਼ਾਸ ਮਿਲ ਰਹੇ ਨੇ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਸੁਪਰ visa ਦੇ ਲਈ ਅੱਜਕੱਲ੍ਹ ਅਪਲਾਈ ਵੀ ਹੋ ਰਿਹਾ ਹੈ। ਸੋ ਜਸਮੀਤ ਭਾਟੀਆ ਜੀ, ਲੈਂਡਮਾਰਕ ਇਮੀਗ੍ਰੇਸ਼ਨ ਦੇ ਚੀਫ, ਸਾਡੇ ਨਾਲ ਮੌਜੂਦ ਨੇ। ਸੁਪਰ visa ਦਾ ਕਿੰਨਾ ਖਰਚਾ ਹੈ ਔਰ ਕੀ ਪ੍ਰੋਸੈਸ ਹੈ, ਅੱਜ ਇਸ ਵੀਡੀਓ ਦੇ ਵਿੱਚ ਪੂਰੀ ਕਲੈਰਿਟੀ। ਉਹ ਸਟੂਡੈਂਟ ਜਿਹੜੇ ਆਲਰੇਡੀ ਕੈਨੇਡਾ 'ਚ ਸੈਟਲਡ ਨੇ, ਉਹ ਕਿਵੇਂ ਆਪਣੇ ਪੇਰੈਂਟਸ, ਗ੍ਰੈਂਡ ਪੇਰੈਂਟਸ ਨੂੰ ਸੁਪਰ visa ਤੇ ਬੁਲਾ ਸਕਦੇ ਨੇ, ਅੱਜ ਜਸਮੀਤ ਜੀ ਤੋਂ ਸਾਰੀਆਂ ਗੱਲਾਂ ਸਮਝਾਂਗੇ। ਜਸਮੀਤ ਜੀ, ਬਹੁਤ ਸਵਾਗਤ ਹੈ।
Hello everyone.
Jasmeet ਜੀ, ਕਿਹੜੇ ਕਿਹੜੇ ਲੋਕ ਐਲੀਜੀਬਲ ਹੋ ਗਏ ਨੇ ਜਾਂ ਸਟੂਡੈਂਟ ਐਲੀਜੀਬਲ ਹੋ ਗਏ ਨੇ ਕਿ ਉਹ ਆਪਣੇ ਪੇਰੈਂਟਸ ਨੂੰ ਸੁਪਰ visa ਤੇ ਬੁਲਾ ਸਕਣ?
ਸੀ, ਦੇਖੋ, ਸਟੂਡੈਂਟਸ, ਜਿਹੜੇ ਸਟੂਡੈਂਟ ਇੱਥੋਂ ਸਟੱਡੀ visa ਤੇ ਜਾਂਦੇ ਨੇ ਔਰ ਜਿਹੜੇ ਪੀਆਰ ਉੱਥੇ ਸਿੱਧਾ ਪੀਆਰ ਤੇ ਵੀ ਜਾਂਦੇ ਨੇ, ਉਹ ਆਪਣੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਨੂੰ ਸੁਪਰ visa ਤੇ ਬੁਲਾ ਸਕਦੇ ਨੇ। ਸੋ ਉਸ visa ਦੇ ਅੰਡਰ ਤੁਸੀਂ 5 ਸਾਲ ਕੈਨੇਡਾ 'ਚ ਰਹਿ ਸਕਦੇ ਹੋ, ਸੋ ਜਿਹੜਾ ਕਿ ਬਹੁਤ ਲੰਬਾ ਸਮਾਂ ਹੈਗਾ। ਰਿਕੁਆਇਰਮੈਂਟ ਇਹ ਹੈ ਕਿ ਤੁਹਾਡੀ ਜਿਹੜੀ ਐਨੂਅਲ ਇਨਕਮ ਹੈ, ਜੇ ਤੁਸੀਂ ਇੱਕ ਬੰਦਾ ਬੁਲਾ ਰਹੇ ਹੋ ਤਾਂ 30,000 ਡਾਲਰ ਹੋਣੀ ਚਾਹੀਦੀ ਹੈ। ਜੇ ਤੁਸੀਂ ਦੋ ਫੈਮਿਲੀ ਮੈਂਬਰ ਬੁਲਾ ਰਹੇ ਹੋ ਤਾਂ ਤਕਰੀਬਨ 40,000 ਡਾਲਰ ਦੇ ਕਰੀਬ ਤੁਹਾਡੀ ਐਨੂਅਲ ਇਨਕਮ ਹੋਣੀ ਚਾਹੀਦੀ ਹੈ।
ਜਿਨ੍ਹਾਂ ਨੇ ਬੁਲਾਣਾ ਹੈ ਉਹਨਾਂ ਦੀ।
ਉਹਨਾਂ ਦੀ। ਔਰ ਦੂਜੀ ਚੀਜ਼, ਤੁਸੀਂ 1 ਲੱਖ ਡਾਲਰ ਦੀ ਇੰਸ਼ੋਰੈਂਸ ਲੈਣੀ ਹੈ per person, which should be valid for 1 year, and ਤੁਹਾਨੂੰ ਹਰ ਸਾਲ ਉਹ ਰੀਨਿਊ ਕਰਨੀ ਪਏਗੀ ਜਿੰਨੀ ਦੇਰ ਤੁਹਾਡੇ ਪੇਰੈਂਟਸ ਤੁਹਾਡੇ ਨਾਲ ਰਹਿੰਦੇ ਨੇ, and you will support them financially when your parent or grandparent is in Canada. ਸੋ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਹੀ ਅਟਰੈਕਟਿਵ visa ਹੈ ਔਰ ਬਹੁਤ ਸਾਰੇ ਸੁਪਰ visa ਅਸੀਂ ਲੈਂਦੇ ਵੀ ਹੈਗੇ ਆ ਰੈਗੂਲਰ ਬੇਸਿਸ ਤੇ, ਸਾਡੀਆਂ ਅਪਰੂਵਲਸ ਵੀ ਆਉਂਦੀਆਂ ਰਹਿੰਦੀਆਂ। ਤੁਹਾਨੂੰ ਪਤਾ ਹੀ ਹੋਏਗਾ ਕਿ ਆਰਸੀਆਈਸੀ ਮੈਂਬਰ ਜਸਪ੍ਰੀਤ ਕੌਰ ਸਾਡੇ ਪੈਨਲ ਤੇ ਨੇ। ਸੋ ਸੁਪਰ visa ਦੀ ਅਪਰੂਵਲ ਵੀ ਅਸੀਂ ਗੱਲ ਕਰੀਏ ਤਾਂ ਬਹੁਤ ਹੀ ਵਧੀਆ ਸਕਸੈਸ ਰੇਟ ਹੈ, because Canada ਇਸ ਚੀਜ਼ ਨੂੰ ਐਕਨੋਲੇਜ ਕਰਦਾ ਹੈ ਕਿ ਜਿਹੜੇ ਪੀਆਰ ਹੋਲਡਰਸ ਹੈ, ਉਹਨਾਂ ਨੂੰ ਆਪਣੇ ਪੇਰੈਂਟਸ ਦੀ ਲੋੜ ਹੈ, ਆਪਣੇ ਗ੍ਰੈਂਡ ਪੇਰੈਂਟਸ ਦੀ ਲੋੜ ਹੈ। ਸੋ ਉਹਨਾਂ ਵਾਸਤੇ ਇੱਕ ਸਪੈਸ਼ਲ ਕੈਟਾਗਰੀ ਦਾ visa ਉਹਨਾਂ ਨੇ ਕੱਢਿਆ ਹੋਇਆ। ਸੋ ਇਸ ਤੋਂ ਇਲਾਵਾ ਜਿਹੜੀ ਪੇਰੈਂਟਸ ਦੀ ਪੀਆਰ ਵੀ ਹੈਗੀ ਹੈ, ਉਹ ਵੀ ਡਰਾਅ 'ਚ ਕੱਢੀ ਜਾਂਦੀ ਹੈ। ਹਰ ਸਾਲ ਅਸੀਂ ਬਹੁਤ ਸਾਰੇ ਪੇਰੈਂਟਸ ਦੀ ਪੀਆਰ ਵੀ ਡਰਾਅ 'ਚ ਅਪਲਾਈ ਕਰਦੇ ਹਾਂ। ਪੇਰੈਂਟਸ ਦੀ ਜਿਹੜੀ ਪੀਆਰ ਆ ਜਾਂਦੀ ਹੈ, ਜੇ ਤੁਸੀਂ ਪੀਆਰ ਹੋ ਚੁੱਕੇ ਹੋ ਤਾਂ ਤੁਸੀਂ ਆਪਣੇ ਪੇਰੈਂਟਸ ਦੀ ਪੀਆਰ ਵੀ ਅਪਲਾਈ ਕਰ ਸਕਦੇ ਹੋ। ਸੋ ਬਟ ਕਿਉਂਕਿ ਜਿਹੜੇ ਡਰਾਅ 'ਚ ਜਦੋਂ ਅਸੀਂ ਪੀਆਰ ਅਪਲਾਈ ਕਰਦੇ ਹਾਂ ਤਾਂ ਲਿਮਿਟਿਡ ਨੰਬਰਸ ਹੁੰਦੇ ਆ, ਜਿਹਦੇ ਉਹਦੇ 'ਚ ਬਹੁਤ ਵੱਡੇ ਨੰਬਰਸ ਹੋ ਜਾਂਦੇ ਆ। ਉਸ ਚੀਜ਼ ਨੂੰ ਓਵਰਕਮ ਕਰਨ ਲਈ ਕੈਨੇਡਾ ਨੇ ਸੁਪਰ visa ਦਾ, ਕੀ ਕਹਿੰਦੇ ਆ, ਇੱਕ ਜ਼ਰੀਆ ਬਣਾਇਆ ਹੋਇਆ ਹੈ ਬੜੇ ਸਾਲਾਂ ਤੋਂ, ਔਰ ਬਹੁਤ ਸਾਰੇ ਜਿਹੜੇ ਪੀਆਰ ਹੋਲਡਰਸ ਹੈ ਆਪਣੇ ਪੇਰੈਂਟਸ ਨੂੰ ਸੁਪਰ visa ਤੇ ਉੱਥੇ ਬੁਲਾਉਂਦੇ ਆ।
ਕੰਸੈਪਟ
ਔਰ ਸਮਾਂ ਬਹੁਤ ਵਧੀਆ, ਤੁਸੀਂ 5 ਸਾਲ ਕੈਨੇਡਾ 'ਚ ਰਹਿ ਸਕਦੇ ਹੋ। ਸੋ ਮੈਨੂੰ ਲੱਗਦਾ ਕਿ ਜਿਹੜੇ ਵੀ ਉੱਥੇ ਪੀਆਰ ਹੋ ਗਏ ਨੇ ਜਾਂ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਪੁੱਛ ਸਕਦੇ ਨੇ ਕਿ ਤੁਹਾਡੀ ਪੀਆਰ ਆ ਚੁੱਕੀ ਹੈ ਔਰ ਤੁਸੀਂ ਇੱਕ ਕ੍ਰਾਈਟੀਰੀਆ ਫੁੱਲਫਿਲ ਕਰਦੇ ਹੋ, ਤਾਂ ਤੁਸੀਂ ਆਪਣਾ ਸੁਪਰ visa ਅਪਲਾਈ ਕਰ ਸਕਦੇ ਹੋ।
ਕਰ ਸਕਦੇ ਹੋ, ਬਿਲਕੁਲ ਠੀਕ ਹੈ। ਸਰ, ਸੁਪਰ visa ਦੇ ਲਈ ਇੱਥੇ ਪੇਰੈਂਟਸ ਨੂੰ ਜਾਂ ਉਹਨਾਂ ਨੂੰ ਕਿਹੜੇ ਕਿਹੜੇ ਡਾਕੂਮੈਂਟਸ ਚਾਹੀਦੇ ਨੇ?
ਸੋ ਪੇਰੈਂਟਸ ਦੇ financial income same, income tax returns, property valuation and CA report, ਇਹੀ ਡਾਕੂਮੈਂਟਸ ਚਾਹੀਦੇ ਹੋਣਗੇ। ਉੱਥੋਂ ਦੇ T1, T4 ਜਿਹੜੇ ਬੱਚਿਆਂ ਦੇ ਜਿਹੜੇ ਇਨਕਮ ਟੈਕਸ ਰਿਟਰਨਸ, ਉੱਥੋਂ ਦੀਆਂ ਪੇ ਸਟੱਬਸ, ਉਹਨਾਂ ਦੇ ਪ੍ਰੂਫ ਇਨਕਮ ਦੇ, ਕਿੱਥੇ ਉਹ ਜੌਬ ਕਰਦੇ ਆ, ਔਰ ਇੱਕ ਉੱਥੋਂ ਕੈਨੇਡੀਅਨ ਕੰਪਨੀ ਦੀ ਹੈਲਥ ਇੰਸ਼ੋਰੈਂਸ ਤੁਹਾਡਾ ਜਿਹੜੇ ਬੱਚੇ ਆ ਉਹ ਕਰਾ ਕੇ ਦੇਣਗੇ ਆਪਣੇ ਪੇਰੈਂਟਸ ਦੀ, ਉਹਦਾ ਪ੍ਰੂਫ। ਇਹ ਸਾਰੇ ਡਾਕੂਮੈਂਟਸ ਅਸੀਂ ਫਾਈਲ 'ਚ ਲਗਾਵਾਂਗੇ ਔਰ ਸੁਪਰ visa ਬਿਲਕੁਲ ਹਰ ਪੇਰੈਂਟਸ ਨੂੰ ਅਸੀਂ ਮਿਲ ਸਕਦਾ ਹੈ ਜਿਹੜੇ ਵੀ ਇੱਥੋਂ ਜਾਣਾ ਚਾਹੁੰਦੇ ਨੇ।
ਕੋਈ ਏਜ ਪੇਰੈਂਟਸ ਦੀ ਬਾਰ ਤਾਂ ਨਹੀਂ?
ਕੋਈ ਏਜ ਮੈਟਰ ਨਹੀਂ ਕਰਦੀ।
ਚਲੋ, thank you so much. ਬੜੀ ਮਹੱਤਵਪੂਰਨ ਵੀਡੀਓ ਹੈ, ਸੋ ਮੈਨੂੰ ਲੱਗਦਾ ਹੈ ਕਿ ਇਹ ਇਨਫੋਰਮੇਸ਼ਨ ਜ਼ਰੂਰ ਜਾਣੀ ਚਾਹੀਦੀ ਹੈ ਗਾਰਡੀਅਨਸ ਕੋਲੇ, ਪੇਰੈਂਟਸ ਕੋਲੇ, ਤਾਂ ਕਿ ਉਹ ਅਪਲਾਈ ਕਰ ਸਕਣ। ਸੋ ਲੈਂਡਮਾਰਕ ਇਮੀਗ੍ਰੇਸ਼ਨ ਦੇ ਜ਼ਰੀਏ ਤੁਸੀਂ ਕੈਨੇਡਾ ਦੇ ਵਿੱਚ ਸੁਪਰ visa ਅਪਲਾਈ ਕਰ ਸਕਦੇ ਹੋ। ਲੈਂਡਮਾਰਕ ਇਮੀਗ੍ਰੇਸ਼ਨ ਦਾ ਆਫਿਸ ਕੈਨੇਡਾ 'ਚ ਵੀ ਹੈ ਔਰ ਇੰਡੀਆ ਦੇ ਵਿੱਚ ਵੀ ਬਹੁਤ ਜ਼ਿਆਦਾ ਜਗ੍ਹਾ ਬ੍ਰਾਂਚਸ ਨੇ। 90413 90412, ਇਸ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ। Thank you so much.
Thank you so much.